ਨਿਕਲਦੀਆਂ ਹਜੇ ਵੀ, ਜਿਹੜੀ ਵੀ ਹਰ ਪੱਖੋਂ ਪੂਰੀਆਂ ਹੋਣ, ਵੀ ਅਡਰ ਵੀ ਚੰਗਾ, ਜਿਹੜੀ ਦੁੱਧ ਲੈਣ ਦੀ ਵੀ ਚੰਗੀ ਹੋਵੇ।
ਬਹੁਤ ਆ ਜੀ।
ਤਾਂ ਇੱਧਰ ਚੱਲਣ ਤੇ ਕੋਈ ਨਾ ਕੋਈ ਨਾ, ਚੱਲਣ ਤੇ ਚੱਲਦੀ ਹੈ ਤਾਂ। ਲਓ ਵੀ ਮਿੱਤਰੋ, ਥੋੜਾ ਜਿਹਾ ਆਪਾਂ ਨਾ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਹੈ? ਤਾਂ ਅੱਜ ਆਪਾਂ ਪਿੰਡ ਪਹੁੰਚੇ ਸੀਗੇ ਕੋਟ ਬਖਤੂ। ਇਹ ਮੈਨੂੰ ਲੱਗਦਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਤਾਂ ਹਨਾ?
ਹਾਂਜੀ ਹਾਂਜੀ, ਬਠਿੰਡੇ ਜ਼ਿਲ੍ਹੇ ਦਾ ਜੀ।
ਠੀਕ ਹੈ, ਤੇ ਮੌੜਾਂ ਦੇ ਕੋਲੇ ਆ ਜਾਂਦਾ ਇੱਧਰਲੇ ਪਾਸੇ।
ਹਾਂਜੀ, ਕੋਟ ਸਮੀਰ ਤੋਂ 10 ਕਿਲੋਮੀਟਰ ਆ ਜੀ।
ਕੋਟ ਸਮੀਰ ਤੋਂ 10 ਕਿਲੋਮੀਟਰ ਆ ਜਾਂਦਾ ਇਹ।
ਹਾਂਜੀ, ਤਲਵੰਡੀ ਸਾਬੋ ਵੀ 10-12 ਕਿਲੋਮੀਟਰ ਆ ਜੀ।
ਓਕੇ, ਤਲਵੰਡੀ ਸਾਬੋ ਵੀ 10-12 ਕਿਲੋਮੀਟਰ ਪੈ ਜਾਂਦਾ। ਤਾਂ ਬਾਕੀ ਤੁਹਾਨੂੰ ਅੱਜ ਬਾਈ ਦੇ ਜਾਨਵਰ ਵੀ ਦਿਖਾਉਣੇ ਆ, ਬਾਈ ਨਾਲ ਗੱਲਬਾਤ ਵੀ ਕਰਵਾਵਾਂਗੇ ਹਨਾ, ਸਾਰੀ ਡਿਟੇਲ ਵੀ ਆਪਾਂ ਪੁੱਛਦੇ ਆ। ਤਾਂ ਝੋਟੀ ਬਾਈ ਕੋਲੇ ਬਹੁਤ ਸੋਹਣੀ ਆ, ਗਾਹਾਂ ਮਾਂ ਵੀ ਦਿਖਾਈ ਸੀ, ਉਹ ਵੀ ਬਹੁਤ ਚੰਗੀ ਸੀ। ਤੇ ਜਿਹੜਾ ਸਾਰਾ ਰਵਾ ਇਹ ਘਰੇ ਤਿਆਰ ਕਰਦੇ ਆ ਆਪਦਾ, ਤੇ ਝੋਟੀਆਂ ਤੁਸੀਂ ਦੇਖ ਸਕਦੇ ਆ ਸੁਨੱਖੀਆਂ, ਤਾਂ ਕੱਦ ਕਾਠ ਵੀ ਦੇਖੋ। ਇਹੀ ਬਸ ਆਪਾਂ ਜਿਹਨੂੰ ਕਹਿ ਦਿੰਦੇ ਆ ਮਿਹਨਤ ਦਾ ਮੁੱਲ। ਚੰਗੀ ਬਰੀਡ ਤੇ ਕੰਮ ਕਰੋਗੇ, ਹਰ ਪੱਖੋਂ ਦੇਖੋਗੇ, ਦੁੱਧ ਤੋਂ ਲਾ ਕੇ ਕੱਦ ਕਾਠ ਦੇਖਾਂਗੇ, ਤਾਂ ਚਾਰ ਪੈਸੇ ਚੰਗੇ ਵੱਟੇ ਜਾਂਦੇ ਆ। ਤਾਂ ਹੋਰ ਸੁਣਾ ਵੀਰੇ, ਕੀ ਹਾਲ ਆ, ਕਾਇਮ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਐਡਰੈਸ ਤਾਂ ਆਪਾਂ ਦੱਸ ਹੀ ਦਿੱਤਾ ਹਨਾ?
ਹਾਂਜੀ ਹਾਂਜੀ, ਪਿੰਡ ਕੋਟ ਬਖਤੂ ਹੈ ਜੀ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਜੀ।
ਹਾਂ, ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਹਾਂਜੀ, ਕੋਟ ਸਮੀਰ ਤੋਂ ਵੀ 10 ਕਿਲੋਮੀਟਰ ਆ ਜੀ ਤੇ ਤਲਵੰਡੀ ਸਾਬੋ ਤੋਂ ਵੀ 10-12 ਕਿਲੋਮੀਟਰ ਜੀ।
ਠੀਕ ਹੈ। ਤੇ ਆਪਾਂ ਛੋਟੇ ਭਾਈ ਜਿਹੜੀ ਮੱਝ ਦਿਖਾਉਣੇ ਆ, ਇਹ ਆਪਾਂ ਕਿੰਨਵੇਂ ਸੂਏ ਆ ਇਹ?
ਹਾਂਜੀ। ਹਾਂਜੀ ਹਾਂਜੀ, ਇਹ ਦੂਜੇ ਸੂਏ ਸੂਣੀ ਹੈ ਜੀ।
ਦੂਜੇ ਸੂਏ ਸੂਣੀ ਆ ਇਹ।
ਹਾਂਜੀ।
ਤੇ ਪਹਿਲੇ ਸੂਏ ਦਾ ਕਿੰਨਾ ਦੁੱਧ ਸੀ ਇਹਦਾ?
ਪਹਿਲੇ ਸੂਏ 14 ਕਿਲੋ ਦਿੱਤਾ ਜੀ। ਹਾਂ, ਕੰਡੇ ਵਾਲਾ 14 ਕਿਲੋ ਦਿੱਤਾ ਜੀ ਪੂਰਾ।
14 ਕਿਲੋ ਦੁੱਧ ਦਿੱਤਾ। ਓਕੇ, ਠੀਕ ਹੈ।
ਹਾਂਜੀ।
ਤੇ ਹੁਣ ਇਹਦੇ ਦਿਨ ਕਿੰਨੇ ਰਹਿ ਗਏ ਅੱਜ?
ਆ 22 ਤਰੀਕ ਨੂੰ ਦਿਨ ਪੂਰੇ ਆ ਜੀ, ਅੱਜ ਪੂਰੇ ਹੋ ਗਏ ਜੀ ਦਿਨ ਇਹਦੇ।
ਅੱਜ ਪੂਰੇ ਹੋ ਗਏ 22 ਤਰੀਕ ਨੂੰ।
ਹਾਂਜੀ, ਪਹਿਲਾਂ ਵੀ 5-4 ਦਿਨ ਲੈ ਗਈ ਸੀ ਉੱਤੇ ਜੀ, ਤੇ ਲੱਗਦਾ ਐਤਕੀ ਵੀ ਮਤਲਬ 5-4 ਦਿਨ ਕੱਢਦੀ ਹੈ ਜੀ ਹਜੇ।
ਠੀਕ ਹੈ, ਠੀਕ ਹੈ। ਕੱਢਦੀ ਹੈ ਹਜੇ, ਆਓ ਪਤਾ ਲੱਗ ਜਾਂਦਾ ਪਸ਼ੂ ਦਾ, ਹਜੇ ਪੁੜੇ ਪੁੜੇ ਵੀ ਨਹੀਂ ਤੋੜੇ।
ਹਾਂਜੀ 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 ਹਾਂਜੀ
ਠੀਕ ਹੈ, ਤੇ ਚਲਾਈਏ ਆਪਾਂ, ਦਵਾਈਏ ਗੇੜਾ, ਖੋਲਿਓ।
ਹਾਂਜੀ ਹਾਂਜੀ।
ਬਾਕੀ ਊਂ ਮੱਝ ਸੀਲ ਆ ਮਿੱਤਰੋ, ਕੱਦ ਕਾਠ ਬਹੁਤ ਵੱਡਾ, ਡਬਲ ਮੱਝ ਹੈ, ਵੱਡੀਆਂ ਮੱਝਾਂ 'ਚ ਹੈ। ਕਈ ਵਾਰੀ ਐਂ ਹੁੰਦਾ ਆਪਾਂ ਕਹਿ ਦਿੰਦੇ ਜਿਵੇਂ ਦਰਮਿਆਨੀ ਮੱਝ ਹੈ, ਦਰਮਿਆਨੀ ਮੱਝ ਨਹੀਂ, ਕੱਦ ਕਾਠ ਬਹੁਤ ਜ਼ਿਆਦਾ ਸੋਹਣਾ ਤੇ ਫਰੇਮ ਦੇ ਵਿੱਚ ਤੁਸੀਂ ਦੇਖ ਸਕਦੇ ਆ ਤਾਂ ਸਾਰੀ, ਤੇ ਅਡਰ ਵੀ ਸੋਹਣਾ ਚੰਗਾ।
ਇੱਧਰ ਹੀ ਤੋਰੀਏ ਜੀ।
ਹਾਂ, ਇਸ ਲੋਟ ਹੀ ਲੈ ਜਾਓ, ਮੈਂ ਤਾਂ ਕਹਿੰਦਾ ਚੱਲ ਇੱਧਰ ਜਾਂਦੀ ਹੈ ਤਾਂ ਇੱਧਰ ਚੱਲਣ ਤੇ ਕੋਈ ਨਾ ਕੋਈ ਨਾ, ਚੱਲਣ ਤੇ ਚੱਲਦੀ ਹੈ ਤਾਂ। ਲਓ ਵੀ ਮਿੱਤਰੋ, ਥੋੜਾ ਜਿਹਾ ਆਪਾਂ ਨਾਲ ਨਾਲ ਬਹਿ ਕੇ ਵੀ ਜਿਹੜੀ ਤੇਜ਼ੀ ਨਾ ਕਰੇ ਤੇ ਥੋੜ੍ਹੀ ਜਿਹੀ ਜ਼ੂਮ ਕਰਦੇ ਰਵਾਂਗੇ। ਤੇ ਅਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਆ, ਸਾਈਡ ਤੋਂ ਆਉਂਦੀ ਵੀ।
ਇੱਧਰ ਤੋਰ ਲੈਣੀ ਜੀ।
ਹਾਂ ਹਾਂ, ਉਧਰ ਨੂੰ ਲੈ ਚੱਲ, ਲੈ ਚੱਲ ਕੋਈ। ਲਓ ਵੀ ਮਿੱਤਰੋ, ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ ਜਿਹੜਾ ਅਡਰ ਦਾ ਸਾਈਜ਼ ਆ। ਹਜੇ ਜਿਵੇਂ ਬਾਈ ਕਹਿੰਦਾ ਦਿਨ ਪੂਰੇ ਹੋ ਗਏ, ਅੱਗੇ ਵੀ 5 ਕੁ ਦਿਨ ਉੱਤੋਂ ਦੀ ਜਾਂਦੀ ਹੈ, ਤੇ ਜੇ ਮੰਨ ਲਓ ਹੁਣ ਵੀ 5 ਕੁ ਦਿਨ ਹੋਰ ਕੱਢਦੀ ਹੈ ਤਾਂ ਇਹਨੇ ਬਹੁਤ ਤਕੜਾ ਜਿਹੜਾ ਅਡਰ ਦਾ ਸਾਈਜ਼ ਬਣਾਉਣਾ। ਆਇਓ ਮੋੜ ਲਿਓ।
ਤਾਂ ਕੱਦ ਵੀਰ ਦਾ ਵੀ ਬਹੁਤ ਉਸ ਹਿਸਾਬ ਦੇ ਨਾਲ ਤੁਸੀਂ ਦੇਖੋ ਪੂਰੀ ਹੈਡ ਦੀ ਮੱਝ ਹੈ। ਇਹ ਟਾਮੀਆਂ ਟੱਲੀਆਂ ਮੱਝਾਂ ਨਿਕਲਦੀਆਂ ਹਜੇ ਵੀ, ਜਿਹੜੀ ਵੀ ਹਰ ਪੱਖੋਂ ਪੂਰੀਆਂ ਹੋਣ, ਵੀ ਆਰਡਰ ਵੀ ਚੰਗਾ, ਜਿਹੜੀ ਦੁੱਧ ਲੈਣ ਦੀ ਵੀ ਚੰਗੀ ਹੋਵੇ, ਤਾਂ ਕੱਦ ਕਾਠ ਵੀ, ਹਾਂ ਹਾਂ ਬਹੁਤ ਹੈ, ਕੱਦ ਕਾਠ ਵੀ ਚੰਗਾ ਹੋਵੇ।
ਬਹੁਤ ਆ ਜੀ।
ਤਾਂ ਇਹ ਟਾਮੀ ਟੱਲੀਆਂ ਮੱਝਾਂ ਹੁੰਦੀਆਂ। ਤਾਂ ਨਹੀਂ ਜੇ ਦੁੱਧ ਆ ਮੱਝ ਦਰਮਿਆਨੀ ਮਿਲਦੀ ਹੈ, ਥਣ ਦਾ ਗੈਪ ਘੱਟ ਮਿਲਦਾ, ਆਰਡਰ ਦੂਜੂ ਹੈ, ਤੇ ਥਣ ਦਾ ਵੀ ਤੁਸੀਂ ਜਿਹੜਾ ਗੈਪ ਹੈ ਤਾਂ ਤੁਸੀਂ ਇਹ ਦੇਖ ਸਕਦੇ ਆ।
ਇਹਦੀ ਮਾਂ ਵੀ ਇਸ ਤਰ੍ਹਾਂ ਹੀ ਸੀ ਇਹਦੇ ਚੰਗੇ ਕੱਦ ਕਾਠ ਵਾਲੀ ਜੀ।
ਅੱਛਾ, ਇਹਦੀ ਮਾਂ ਵੀ ਇਸ ਤਰ੍ਹਾਂ ਹੀ ਸੀਗੀ।
ਹਾਂਜੀ, ਤੇ ਐਤਕੀ ਤੇ ਸ਼ੇਰੂ ਘੱਗੇ ਦਾ ਟੀਕਾ ਭਰਿਆ ਹੋਇਆ ਜੀ।
ਠੀਕ ਹੈ, ਸ਼ੇਰੂ ਘੱਗੇ ਦਾ।
ਹਾਂਜੀ, ਡਾਕਟਰ ਜੀਤ ਲਾਲੇ ਵਾਲੇ ਨੇ ਭਰਿਆ ਹੋਇਆ ਜੀ।
ਠੀਕ ਹੈ, ਠੀਕ ਹੈ ਬਾਈ। ਹਾਂ, ਬਹੁਤ ਸੋਹਣਾ ਸਾਣਾ ਉਹਦਾ, ਵੇਚਤਾ ਉਹਨੇ ਘੱਗੇ ਵਾਲੇ ਨੇ, ਮੈਨੂੰ ਲੱਗਦਾ ਦੂਰ ਵਿਕ ਕੇ ਜਾ ਵੜਿਆ ਕਿਤੇ।
ਹਾਂਜੀ ਹਾਂਜੀ ਹਾਂਜੀ। ਤੇ ਪਿਛਲੇ ਸੂਈ ਦੀ ਇਹਦੀ ਕੱਟੀ ਹੈ ਜੀ ਕੋਹੀਨੂਰ ਬੁੱਲ ਦੀ LDF ਦੀ।
ਆਜੋ ਆਪਾਂ ਉਹ ਵੀ ਦਿਖਾਈਏ ਇਹਨਾਂ ਨੂੰ।
ਹਾਂਜੀ ਹਾਂਜੀ
ਤੇ ਆਹ ਦੇਖੋ ਜੀ, ਇਹ ਪਹਿਲੇ ਸੂਏ ਦੀ ਕੱਟੀ ਆ ਮੰਨ ਲਓ।
ਹਾਂਜੀ, ਇਹ 12 ਅਗਸਤ ਨੂੰ ਸਾਲ ਦੀ ਹੋ ਗਈ।
ਅੱਛਾ, 12 ਅਗਸਤ ਨੂੰ ਸਾਲ ਦੀ ਹੋ ਜਾਣਾ ਹੋ ਗਈ।
ਹਾਂਜੀ, 1 ਸਾਲ ਦੀ ਹੋ ਗਈ ਜੀ। ਹਾਂਜੀ, ਸਾਰੇ ਟੀਕੇ ਜੀਤ ਡਾਕਟਰ ਲਾਲਿਆਂ ਦੇ ਭਰੇ ਹੋਏ ਜੀ ਆਹ।
ਠੀਕ ਹੈ, ਤਾਂ ਬਹੁਤ ਸੋਹਣੀ ਹੈ ਨਾ। ਅੱਛਾ ਜੀ, ਜੀਤ ਦੇ ਭਰੇ ਵੇ ਆ।
ਹਾਂਜੀ ਹਾਂਜੀ, ਡਾਕਟਰ ਜੀਤ ਹੀ ਲਾਉਂਦੇ।
ਨਹੀਂ, ਵਧੀਆ ਗੱਲ ਹੈ। ਇਹ ਚੀਜ਼ ਵੀ ਬਹੁਤ ਵੱਡਾ ਇੱਕ ਆਪਾਂ ਕਹਿ ਦਿੰਦੇ ਯੋਗਦਾਨ ਹੁੰਦਾ ਬਰੀਡ ਦੇ ਵਿੱਚ, ਜੇ ਕੋਈ ਬੰਦਾ ਚੰਗੇ ਟੀਕੇ ਭਰਦਾ ਹਨਾ।
ਹਾਂਜੀ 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 ਹਾਂਜੀ
ਅੱਜ ਦੇਖੋ ਝੋਟੀਆਂ ਖੜੀਆਂ ਵੀ ਦੱਸਦੀਆਂ ਨਾ ਵੀ ਯਾਰ ਗਾਹਾਂ ਚੰਗੀਆਂ, ਹਰ ਵਾਰੀ ਬਰੀਡ ਤੋਂ ਬਰੀਡ ਚੇਂਜ ਹੁੰਦੀ ਜਾਂਦੀ ਹੈ।
ਹਾਂਜੀ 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 ਹਾਂਜੀ
ਤਾਂ ਕੋਹੇਨੂਰ ਕਰਕੇ ਦੇਖੋ ਇਹ ਸਿੰਗ ਆਪਦੀਆਂ ਮਾਵਾਂ ਤੋਂ ਵੀ ਬਹੁਤ ਛੋਟਾ ਤੇ ਬੜਾ ਬਰੀਕ, ਮਤਲਬ ਕੁੰਡਾ ਰੱਖਣਾ ਸਿੰਗ ਹਨਾ।
ਹਾਂਜੀ ਹਾਂਜੀ
ਤਾਂ ਲੰਮਾਈ ਲੰਮੂਈ ਦੇਖ ਸਕਦੇ ਆ।
ਹਾਂਜੀ ਹਾਂਜੀ
ਤੇ ਮਿੱਤਰੋ ਸਾਲ ਦੀ ਹਜੇ ਹੋਈ ਹੈ, ਤਾਂ ਤੁਸੀਂ ਦੇਖ ਲਓ। ਤੇ 1.5 ਸਾਲ ਦੀ ਟੀਕਾ ਇਹ ਲੈ ਲਓ ਪੂਰਾ ਜਮਾ ਸਹੀ।
ਹਾਂਜੀ ਹਾਂਜੀ। ਇਹ ਖੁੱਲੀ ਪਲੀ ਖਰਾਬ ਤੇ ਜੀ, ਉਹ ਵੀ ਖੁੱਲੀ ਛੱਡ ਦਿੰਦੇ 4-5 ਘੰਟੇ ਘਰੇ ਜੀ ਇਹਨੂੰ।
ਓਕੇ।
ਹਾਂਜੀ, ਇੱਥੋਂ ਗੇਟ ਟੱਪ ਜਾਂਦੀ ਸੀ ਬਾਹਰ ਜੀ ਤੇ ਆਪ ਹੀ ਮੁੜੇ ਆਉਂਦੀ ਹੈ 2-4 ਘੰਟੇ ਮਤਲਬ ਲਾ ਕੇ ਗੇੜੇ 2-4।
ਅੱਛਾ, ਜੇ ਉਹ ਵੱਧ ਛੱਡਦੇ। ਅੱਛਾ, ਇੱਥੇ ਮੂਹਰੇ ਮੂਹਰੇ ਭੱਜ ਭੁੱਜ ਕੇ ਆਪੇ ਮੁੜ ਆਉਂਦੀ ਹੈ।
ਹਾਂਜੀ, ਕਈ ਵਾਰ ਟੱਪ ਜਾਂਦੀ ਹੈ ਮੱਲੋ ਮੱਲੀ ਬਾਹਰ ਜੀ, ਗਿੱਜੀ ਹੋਈ ਹੈ ਤੇ ਆਪ ਹੀ ਮੁੜੇ ਆਉਂਦੀ ਹੈ ਫਿਰ ਜਾ ਕੇ, ਆਪ ਹੀ ਮੁੜੇ ਆਉਂਦੀ ਹੈ।
ਠੀਕ ਹੈ, ਫਿਰ ਭੱਜ ਭੁੱਜ ਕੇ ਆਪੇ ਮੁੜ ਆਉਂਦੀ ਹੈ। ਤਾਂ ਬਣੂ ਵੀ ਬਹੁਤ ਸੋਹਣੀ ਬਾਈ ਹਨਾ, ਆਰਡਰ ਊਡਰ ਵੀ ਬਹੁਤ ਜ਼ਿਆਦਾ ਚੰਗਾ ਬਣਾਊ।
ਹਾਂਜੀ,
ਤਾਂ ਆਹ ਦੂਜੀ ਇੱਧਰ ਨੂੰ ਕਰੀ, ਇਹ ਕਿਹੜੇ ਦੀ ਹੈ?
ਇਹ ਡਾਕਟਰ ਜੀਤ ਲਾਲੇ ਵਾਲੇ ਕੋਲ ਜਿਹੜਾ ਗੱਗੂ ਬੋਲਦਾ ਜੀ, PDFA champion ਆ ਉਹ ਗੱਗੂ ਬੋਲ ਦੀ ਮਾਂ ਜੀ, ਜੋਤੀ ਮੱਝ।
ਗੱਗੂ ਬੋਲਾ ਉਹਦੀ ਹੈ। ਹਾਂ ਹਾਂ, ਮੱਝ, ਹਾਂ, ਮਾਂ ਨੇ ਦੁੱਧ ਕੱਢਿਆ ਸੀ ਉੱਥੇ।
ਹਾਂਜੀ, ਇਹ ਉਹਦੀ ਹੈ ਗੱਗੂ ਬੁੱਲ ਦੀ।
ਓਕੇ, ਇਹਦਾ ਵੀ ਆਰਡਰ ਊਡਰ ਚੰਗਾ, ਇਹ ਵੀ ਸੋਹਣੀ ਬਣੂ।
ਇਹ 1.75 ਸਾਲ ਦੀ ਹੋ ਗਈ।
ਇਹ 1.75 ਸਾਲ ਦੀ ਹੋ ਗਈ,
ਹਾਂਜੀ, ਨਵੰਬਰ 'ਚ ਜਾ ਕੇ 2 ਸਾਲ ਦੀ ਹੋ ਗਈ।
2 ਸਾਲ ਦੀ ਹੋ ਜਾਣਾ। ਤੇ ਇਹ ਝੋਟੀ
ਇਹ ਦੂਜੇ ਸੂਏ ਸੂਈ ਹੈ ਜੀ ਇਹ ਵੀ ਆਪਣੀ।
ਇਹ ਦੂਜੇ ਸੂਏ ਸੂਈ ਹੈ, ਇਹ ਵੀ ਘਰ ਦੀ ਝੋਟੀ ਹੈ ਆਪਣੀ।
ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਇਹਨੇ ਕਿੰਨਾ ਦੁੱਧ ਕੱਢਿਆ?
ਇਹ ਦੂਜੇ ਸੂਏ 16 ਕਿਲੋ ਦਿੱਤਾ ਜੀ।
ਦੂਜੇ ਸੂਏ 16 ਕਿਲੋ ਦਿੱਤਾ।
ਹਾਂ, ਮਈ 'ਚ ਸੂਈ ਸੀ ਇਹ ਐਂਡ 'ਚ ਤੇ।
ਓਕੇ,
ਤੇ ਪੂਰੀ ਗਰਮੀ 'ਚ ਸੀਗੀ, ਫੇਰ ਵੀ ਇਹਨੇ 16 ਕਿਲੋ ਦੇ ਗਈ ਹੈ 16।
ਨਹੀਂ ਨਹੀਂ, ਝੋਟੀ ਬਹੁਤ ਚੰਗੀ ਹੈ।
ਹਾਂਜੀ ਹਾਂਜੀ
ਤਾਂ ਟਾਇਟ ਆਰਡਰ ਦੀ ਥਣ ਤੁਹਾਨੂੰ ਸੋਹਣਾ ਲੱਗਿਆ ਵਾ।
ਹਾਂਜੀ ਹਾਂਜੀ।
ਤਾਂ ਆਹ ਬੱਚਾ ਇਹਦਾ, ਇਹ ਵੀ ਕੱਟੀ ਹੈ?
ਇਹ ਬੱਚਾ ਇਹਦੀ ਹੈ ਜੀ। ਹਾਂਜੀ, ਇਹ ਫੀਮੇਲ ਆ ਜੀ, ਇਹ M51 ਦੀ ਜੀ।
ਮੇਲ ਆ ਕਿ ਫੀਮੇਲ? ਫੀਮੇਲ। ਇਹ ਕਿਹੜੇ ਬੁੱਲ ਦੀ ਹੈ? ਇਹ M51 ਦੀ ਆ ਗਈ।
ਹਾਂਜੀ,
ਠੀਕ ਹੈ। ਲਓ ਵੀ ਮਿੱਤਰੋ, ਐਂ ਬਰੀਡਿੰਗ ਹੁੰਦੀ ਹੈ ਗਾਂ ਦੀ ਗਾਂ ਆਪਾਂ ਕਰੀਏ। ਤੇ ਉਹ ਝੋਟੀ ਬਾਈ ਕੋਲੇ ਵਿਕਾਊ ਆ। ਠੀਕ ਆ, ਇਹ ਝੋਟੀਆਂ ਤੁਹਾਨੂੰ ਵੈਸੇ ਬਰੀਡਿੰਗ ਦਿਖਾਈਆਂ, ਤੇ ਜਿਵੇਂ ਬਾਈ ਕਹਿੰਦਾ ਵੀ ਇੰਨੇ ਕੁ ਦਿਨ ਲੈਣਗੀਆਂ, ਤੇ ਬਾਕੀ ਤੁਸੀਂ ਦੇਖ ਸਕਦੇ ਆ। ਇੱਧਰੋਂ ਹੱਕੀ ਵੀਰੇ, ਇੱਧਰਲੇ ਪਾਸੇ।
ਗਿੱਟ ਗਿੱਟ ਬਾਹਰ ਆਉਣਾ ਜੀ ਹਲੇ ਬਾਈ, ਹਜੇ 5-4 ਦਿਨ ਲੈ ਗਈ ਜੀ।
ਹਾਂ, ਬਾਈ ਕਹਿੰਦਾ ਜਦੋਂ 5-4 ਦਿਨ ਲੈ ਗਈ ਨਾ, ਹਜੇ ਇੱਕ ਗਿੱਠ ਬਾਹਰ ਆਉਣਾ ਆਰਡਰ। ਤੇ ਉਹੀ ਚੀਜ਼ ਮੈਂ ਦਿਖਾਉਂਦਾ ਸੀ ਵੀ ਆਹ ਦੇਖੋ ਸਾਰੇ ਹਜੇ ਬਾਲਾ ਤੇ ਮਤਲਬ ਹਜੇ ਆਰਡਰ ਭਰਿਆ ਨਹੀਂ। ਚਲੋ ਆਪਾਂ ਨੂੰ ਤੱਕ ਹੁੰਦੀ ਹੈ ਸਾਰੇ ਭਰਾਵਾਂ ਨੂੰ ਵੀ ਜਿਹੜੀ ਮੱਝ ਨੇ ਕਿਹੜੀ ਕੰਡੀਸ਼ਨ 'ਚ ਸੂਣਾ। ਤਾਂ ਉਹੀ ਗੱਲ ਆ ਵੀਰ ਵਾਲੀ ਆ, ਜਦੋਂ ਵਲ ਜੇ ਨਿਕਲ ਗਏ ਤੇ ਇਹਨੇ ਇੱਕ ਗਿੱਠ ਬਾਹਰ ਨੂੰ ਕੱਢਣਾ ਚੱਡਾ।
ਤਾਂ ਬਾਕੀ ਵੀਰ ਦਾ ਬਾਈ ਨੰਬਰ ਬੋਲੀ।
62832 ਜੀ।
62832।
04812।
04812।
ਹਾਂਜੀ, 62832 04812 ਜੀ।
12 ਇਹ ਨੰਬਰ ਆ ਬਾਈ ਦਾ।
ਹਾਂਜੀ ਹਾਂਜੀ।
ਤਾਂ ਜਿਹਨੂੰ ਵੀ ਵੀਰ ਨੂੰ ਜਾਇਦੀ ਆ ਤਾਂ ਬਾਈ ਨੂੰ ਕਰੋ ਫੋਨ।
ਵਧੀਆ ਸੀਲ ਮੱਝ ਆ ਜੀ। ਹਾਂਜੀ।
ਬਾਕੀ ਘਰੇ ਖੜੀ ਆ, ਸੀਲ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ, ਆਪਦੀ ਬਰੀਡਿੰਗ ਤਿਆਰੀ ਕਰਦੇ ਆ।
ਹਾਂਜੀ ਹਾਂਜੀ। ਪਰ 2.5 ਕੁ ਮਹੀਨੇ ਪਹਿਲਾਂ ਆਪ ਹੀ ਛੱਡੀ 2.5-3 ਮਹੀਨੇ ਜੀ ਪਹਿਲਾਂ ਜੀ।
ਠੀਕ ਹੈ। ਇਹਦੀ ਮਾਂ ਨੇ ਕਿੰਨੇ ਦੁੱਧ ਦਿੱਤਾ ਸੀ?
ਇਹ ਮਾਂ ਥੱਲੇ 17-18 ਕਿਲੋ ਦੁੱਧ ਸੀ ਖੁੱਲਾ ਜੀ। ਹਾਂਜੀ ਹਾਂਜੀ।
17-18 ਕਿਲੋ ਦੁੱਧ ਸੀ। ਅੱਛਾ, ਮਗਰਲੇ ਸਾਲ ਵੇਚੀ ਹੈ ਨਾ?
ਮਾਂ ਦੀ ਆਪਣੇ ਕੋਲ ਵੀਡੀਓ ਵੀ ਪਈ ਹੈ ਜੀ, ਬਹੁਤ ਚੰਗੀ, ਇਹ ਤੋਂ ਵੀ ਡਬਲ ਸੀ ਮੈਂ।
ਵੀਡੀਓ ਵੀ ਪਈ ਹੈ। ਇਹ ਤੋਂ ਵੀ ਡਬਲ ਸੀ।
ਹਾਂਜੀ ਹਾਂਜੀ।
ਤੇ ਤਾਂ ਹੀ ਬਾਈ ਝੋਟੀ ਵੀ ਬਹੁਤ ਚੰਗੀ ਆ ਬਾਈ। ਆ ਸਾਰੀ ਤੁਹਾਨੂੰ ਇੱਕ ਵਾਰੀ ਜਮਾ ਪੂਰੀ ਫਰੇਮ ਚੜ ਕੇ ਦਿਖਾਉਣੇ ਆ, ਤੁਸੀਂ ਦੇਖ ਸਕਦੇ ਆ। ਤੇ ਹਜੇ ਤਾਂ ਹੋਰ ਵੀ ਕੱਚ ਕੱਢਣਾ ਝੋਟੀ ਨੇ, ਹਜੇ 2-4 ਦਿਨ ਜੇ ਹੋਰ ਨਾ ਸੂਈ ਤਾਂ ਇਹਨੇ ਐਂਡ ਕਰ ਦੇਣਾ ਬਾਈ। ਤੇ ਬਾਈ ਕਹਿੰਦਾ ਹਜੇ 5-4 ਦਿਨ ਇਹਨੇ ਲਈ ਜਾਣੇ ਆ। ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।